ਸੰਗਤ ਜੀ, ਸਾਖੀ ਜਿੱਥੇ ਰੱਬ ਵੀ ਚੁੱਪ ਸੀ। ਸ਼੍ਰੀ guru nanak dev ji ਦੀ ਦੂਸਰੀ ਉਦਾਸੀ ਚੱਲ ਰਹੀ ਸੀ। ਉਹ ਜਿੱਥੇ-ਜਿੱਥੇ ਵੀ ਜਾਂਦੇ, ਉੱਥੇ ਸੱਚਾਈ ਅਤੇ ਨਾਮ ਦੀ ਰੋਸ਼ਨੀ ਫੈਲਾਉਂਦੇ ਜਾਂਦੇ। ਉਹਨਾਂ ਦੀ ਹਾਜ਼ਰੀ ਨਾਲ ਅੰਧਕਾਰ ਛਿੰਨ ਹੋ ਜਾਂਦਾ ਤੇ ਲੋਕਾਂ ਦੇ ਮਨ ਵਿੱਚ ਰੱਬ ਵਸ ਜਾਂਦਾ। ਇੱਕ ਦਿਨ ਸ਼੍ਰੀ guru nanak dev ji ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਇੱਕ ਪਹਾੜੀ ਰਸਤੇ 'ਚੋਂ ਲੰਘ ਰਹੇ ਸੀ। ਰਸਤਾ ਸੁੰਨ ਸੀ, ਖਾਮੋਸ਼ ਅਤੇ ਹਵਾ ਵੀ ਬਹੁਤ ਹਲਕੀ-ਹਲਕੀ ਆ ਰਹੀ ਸੀ, ਜਿਵੇਂ ਕੁਝ ਅਜੀਬ ਹੋਣ ਵਾਲਾ ਹੋਵੇ। ਜਦੋਂ ਉਹ ਉੱਥੋਂ ਦੀ ਲੰਘ ਰਹੇ ਸੀ ਤਾਂ ਇੱਕ ਥਾਂ ਤੇ ਪਹੁੰਚੇ ਜਿੱਥੇ ਇੱਕ ਪੁਰਾਣਾ ਮੰਦਿਰ ਸੀ। ਇਸ ਮੰਦਿਰ ਦਾ ਨਾਂ ਲੋਕਾਂ ਨੇ ਰੱਖਿਆ ਹੋਇਆ ਸੀ ਸੁੰਨ ਮੰਦਿਰ। ਇਹ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਇੱਥੇ ਜਾ ਕੇ ਰੱਬ ਨੂੰ ਪੁਕਾਰਦਾ, ਉਸ ਦੀ ਅਰਦਾਸ ਕਦੇ ਵਾਪਸ ਨਹੀਂ ਸੀ ਆਉਂਦੀ। ਸਿਰਫ ਸੁੰਨ ਮਸਾਨ ਸੀ। ਤੇ ਭਾਈ ਮਰਦਾਨਾ ਜੀ ਨੇ ਚੌਂਕ ਕੇ ਸ਼੍ਰੀ guru nanak dev ji ਤੋਂ ਪੁੱਛਿਆ ਕਿ ਗੁਰੂ ਜੀ, ਇਹ ਥਾਂ ਇੰਨੀ ਠੰਡੀ ਤੇ ਵੀਰਾਨ ਕਿਉਂ ਹੈ? ਇੱਥੇ ਕੋਈ ਉਸ ਰੱਬ ਦਾ ਨਾਮ ਨਹੀਂ ਲੈਂਦਾ? ਸ਼੍ਰੀ guru nanak dev ji ਨੇ ਮੰਦਿਰ ਦੇ ਦਰਵਾਜ਼ੇ ਵੱਲ ਤੱਕਿਆ ਤੇ ਕੋਈ ਆਵਾਜ਼ ਨਹੀਂ ਸੀ, ਨਾ ਕੋਈ ਰੌਣਕ ਸੀ, ਨਾ ਹੀ ਉਸ ਮੰਦਿਰ ਦੇ ਕੋਈ ਅੰਦਰ ਸੀ। ਸ਼੍ਰੀ guru nanak dev ji ਉਸ ਮੰਦਿਰ ਦੇ ਅੰਦਰ ਗਏ ਅਤੇ ਚੌਂਕੜੀ ਲਗਾ ਕੇ ਬੈਠ ਗਏ ਤੇ ਅੱਖਾਂ ਬੰਦ ਕਰ ਲਈਆਂ ਤੇ ਆਪਣੇ ਕੱਲੇ-ਕੱਲੇ ਸਾਹ ਨਾਲ ਵਾਹਿਗੁਰੂ ਦਾ ਉਚਾਰਨ ਕਰਨ ਲੱਗ ਪਏ। ਸ਼੍ਰੀ guru nanak dev ji ਨੇ ਕਿਹਾ, ਸੁਣ ਮਨ ਰੇ, ਰੱਬ ਕਦੇ ਚੁੱਪ ਨਹੀਂ ਹੁੰਦਾ। ਚੁੱਪ ਤਾਂ ਅਸੀਂ ਹਾਂ, ਜਿੱਥੇ ਰੱਬ ਖੁਦ ਚੁੱਪ ਕਰ ਜਾਵੇ, ਉੱਥੇ ਸਾਡੀ ਆਵਾਜ਼ ਗੂੰਜ ਬਣ ਕੇ ਝਨਕਾਰ ਕਰਦੀ ਹੈ। ਇਹ ਬੋਲ ਰਬਾਬ ਦੀ ਧੁਨ ਦੇ ਨਾਲ ਮਿਲ ਕੇ ਹਵਾ ਵਿੱਚ ਲਹਿਰਾਉਣ ਲੱਗ ਪਏ। ਮੰਦਰ ਜੋ ਸੁੰਨ ਮੰਦਰ ਸੀ, ਹੁਣ ਨਾਮ ਮੰਦਰ ਬਣ ਚੁੱਕਾ ਸੀ। ਰੱਬ ਦੀ ਹਾਜ਼ਰੀ ਮਹਿਸੂਸ ਹੋਣ ਲੱਗ ਪਈ ਤੇ ਭਾਈ ਮਰਦਾਨਾ ਜੀ ਦੇ ਚਿਹਰੇ ਤੇ ਹੈਰਾਨੀ ਸੀ। ਉਹਨਾਂ ਨੇ ਹੌਲੇ ਨਾਲ ਪੁੱਛਿਆ ਕਿ ਗੁਰੂ ਜੀ, ਇਹ ਥਾਂ ਤੇ ਕਦੇ ਗੂੰਜਦੀ ਨਹੀਂ ਸੀ, ਹੁਣ ਕਿਵੇਂ? ਆਪ ਦੇ ਚਿਹਰੇ ਤੇ ਰੋਸ਼ਨੀ ਸੀ ਔਰ ਉਹਨਾਂ ਨੇ ਕਿਹਾ ਕਿ ਸਾਧਨ ਤੇ ਬਦਲ ਗਏ, ਸੱਚਾ ਨਾਮ ਭੁੱਲ ਗਏ। ਸ਼੍ਰੀ guru nanak dev ji ਨੇ ਕਿਹਾ ਕਿ ਰੱਬ ਤਾਂ ਹਰ ਥਾਂ ਤੇ ਮੌਜੂਦ ਹੈ, ਮੇਰੇ ਵਿੱਚ ਹੈ, ਤੇਰੇ ਵਿੱਚ ਹੈ, ਇਸ ਮੰਦਰ ਦੇ ਅੰਦਰ ਹੈ, ਇਸ ਮੰਦਰ ਤੋਂ ਬਾਹਰ ਹੈ, ਉਹ ਕਣ ਕਣ ਦੇ ਵਿੱਚ ਹੈ। ਸਿੱਖਿਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਰੱਬ ਕਦੇ ਚੁੱਪ ਨਹੀਂ ਹੁੰਦਾ, ਉਹ ਤਾਂ ਹਰ ਵੇਲੇ ਸਾਡੀ ਹੀ ਸੁਣਦਾ ਰਹਿੰਦਾ ਹੈ। ਜਿੱਥੇ ਨਾਮ ਹੋਵੇ, ਉੱਥੇ ਰੱਬ ਆਪਣੀ ਹਾਜ਼ਰੀ ਜ਼ਰੂਰ ਲਾ ਲੈਂਦਾ ਹੈ। ਸੱਚੇ ਦਿਲ ਤੋਂ ਪੁਕਾਰੋ ਤਾਂ ਰੱਬ ਜ਼ਰੂਰ ਸੁਣਦਾ ਹੈ, ਉਹ ਸਾਰਿਆਂ ਦੀ ਸੁਣਦਾ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।